ਹਾਂਜੀ, ਆਪਾਂ ਨੇ ਆਲੂ ਉਬਾਲ ਲਏ ਨੇ। ਆਪਾਂ ਬਣਾਉਣੇ ਆ ਰੈਸਿਪੀ ਬ੍ਰੈਡ ਟੋਸਟ, ਤੇ ਇਹਦੇ ਵਿੱਚ ਆਪਾਂ ਨੇ ਪਾ ਲਏ ਪਿਆਜ਼, ਹਰਾ ਧਨੀਆ ਤੇ ਜੀਰਾ ਮਸਾਲਾ ਵਗੈਰਾ ਇਦਾਂ ਹਨਾ, ਨਮਕ, ਹਰੀ ਮਿਰਚ, ਲਾਲ ਮਿਰਚ। ਹਾਂਜੀ, ਆਪਾਂ ਨੇ ਆਹ ਕਰ ਲਿਆ ਮਿਕਸ ਚੰਗੀ ਤਰ੍ਹਾਂ। ਹੁਣ ਆਪਾਂ ਬਣਾਉਣੇ ਆ ਟੋਸਟ, ਤੁਹਾਨੂੰ ਦਿਖਾਵਾਂਗੇ। ਹੁਣ ਉਧਰ ਕੜਾਹੀ ਰੱਖਤੀ ਆਪਣੇ ਕਿਚਨ 'ਚ।
ਅਸੀਂ ਹੁਣ ਬੈਡ ਮੈਂ ਨਹੀਂ ਬੋਲਦੀ।
ਆਂਟੀ, ਕਿੱਦਾਂ ਬਣਾਉਂਦੇ ਹੋ?
ਆਹੋ, ਏਦਾਂ ਕਰ।
ਮੈਂ ਕਿਹਾ ਤੂੰ ਵੀ ਸਿੱਖ ਲਿਆ ਕਰ ਵੀ ਤਾਂ ਸਹੁਰੇ ਜਾਣਾ ਘਰ ਆਪਦੇ।
ਸੋਰੇ ਸੋਰੇ ਬਾਹਰ।
ਨਹੀਂ, ਮੈਂ ਕਹੂੰਗੀ ਇਹ ਗੱਲਾਂ।
ਹਾਂ, ਸੋਰੇ ਜਾਣਾ। ਚਲੋ।
ਉਹ ਕੰਨ ਕੀ ਬੱਲੀ ਕੱਲੀ ਬੋਲੀ ਜਾਂਦੀ ਆ।
ਆਂਟੀ।
ਆਂਟੀ ਸਾਡੀ ਰੀਬਨ ਨਾਲ ਗੱਲਾਂ ਕਰ ਰਹੀ ਹੈ।
ਤੂੰ ਇਧਰੋਂ ਆ ਕੇ ਮੈਨੂੰ ਪੁੱਛੀ, ਤੂੰ ਇਧਰੋਂ ਆ ਕੇ।
ਲਾਡੋ।
ਉਹ ਚੱਲ ਲਾਡੋ ਦੀ ਮਾਂ।
ਲਾਡੀ।
ਬ੍ਰੈਡ ਮੇਰੇ ਪਾਪਾ ਨੇ।
ਆਜੋ।
ਯਾਰ ਇਹ ਬ- ਖੜ ਜਾ, ਮੈਂ ਮਾੜਾ ਜਿਹਾ ਕੰਘੀ ਕਰਿਆ ਮੈਂ ਆਈ। ਚੱਲ ਲੈ ਚੱਲ।
ਟੀ-ਸ਼ਰਟ ਪਾਈ, ਉਹ ਚ ਟੀ-ਸ਼ਰਟ ਆਣੀ ਵੀਡੀਓ ਚ।
ਵਧੀਆ ਵਧੀਆ ਸਭ ਆ ਜਾਵੇ।
ਲੋਕੀ ਸਟੈਂਡਰਡ ਦੇ ਕੱਪੜੇ ਪਾ ਕੇ ਬਣਾਉਂਦੇ ਆ, ਅਸੀਂ ਬ੍ਰੈਡ ਟੋਸਟ ਬਣਾਉਣ ਲੱਗੇ ਆ। ਇਹ ਅਸੀਂ ਕੜਾਈ ਧਰਤੀ ਆ, ਹੁਣ ਅਸੀਂ ਬ੍ਰੈਡ ਤੇ ਟੋਸਟ।
ਤੂੰ ਬਣਾਈ ਹੁਣ?
ਮੈਨੂੰ ਸਵਾਦ ਆਉਂਦਾ ਹੈ।
ਜੀ, ਉਹ ਤੂੰ ਟੋਸਟ ਨਹੀਂ ਬਣਾਉਂਦੀ? ਹੋਰ ਕੀ ਬਣਾਉਂਦੀ?
ਟੋਸਟ।
ਹਾਂਜੀ, ਆਪਣੀ ਕੜਾਹੀ ਗਰਮ ਹੋ ਚੁੱਕੀ ਆ। ਹੁਣ ਆਪਾਂ ਪਾਉਂਦੇ ਇਹਦੇ ਵਿੱਚ ਤੇਲ ਸਰੋਂ ਦਾ।
ਆਂਟੀ, ਕੀ ਬਣਾਉਣ ਲੱਗੇ ਹੋ ਅੱਜ ਤੁਸੀਂ?
ਅੱਜ ਆਪਾਂ ਬਣਾਉਣ ਲੱਗੇ ਆ ਟੋਸਟ।
ਅੱਛਾ, ਮੈਨੂੰ ਵੀ ਦੱਸਿਓ ਕਿੱਦਾਂ ਬਣਦੇ ਆ।
ਸਿੱਖ ਲਿਆ ਕਰ ਤੂੰ ਵੀ ਜਗ੍ਹਾ ਸਹੁਰੇ ਜਾਣਾ, ਸਾਰੀ ਚੀਜ਼ ਸਿੱਖਣੀ ਚਾਹੀਦੀ ਆ।
ਤੇ ਸੋਰੇ ਪਹਿਲਾਂ ਆ ਕੇ
ਪਕੌੜੇ ਤੋਂ ਪਹਿਲੇ ਪਹਿਲੇ ਕਿਉਂ ਪਹਿਲੇ ਹੀ ਗੱਲ ਕਰੀ ਦੀ ਹੁੰਦੀ ਆ।
ਨਾਈਸ ਸਮਾਈਲ।
ਇੱਕ ਬੋਤਲ ਤੇਲ
ਖੁੱਲ ਕੇ ਹੱਸਦੇ ਨੇ। ਨਹੀਂ, ਅੱਧੀ ਦੇ, ਅੱਧੀ ਬੋਤਲ, ਅੱਧੀ ਬੋਤਲ ਪਾਈ ਆ।
ਅੰਧੇਰਾ ਬਹੁਤ ਹੈ ਰਸੋਈ ਮੇ।
ਕਹਿੰਦੇ ਥੋੜਾ ਥੋੜਾ ਥੋੜਾ।
ਪੰਜਾਬੀ ਚ ਗੱਲ ਕਰ ਭੈਣੇ।
ਅੱਛਾ, ਪੰਜਾਬੀ।
ਆਪਾਂ ਪੰਜਾਬੀ ਆ, ਪੰਜਾਬੀ ਚ ਗੱਲ ਕਰਨੀ ਆ।
ਚਲੋ, ਸਾਡੀ ਰਸੋਈ ਚ ਲੋ ਹੋ ਗਈ।
ਮੈਨੂੰ ਪੰਜਾਬੀ ਬੋਲ ਮੈਂ। ਉਹ ਚਾਨਣ ਆਉਂਦਾ ਨਾ ਸਾਹਮਣੇ ਤਾਂ ਹੈ।
ਕੀ ਆਪਾਂ ਇੱਧਰ ਕੁਛ ਪਾ ਦਿਆ ਕਰੀ, ਚਾਦਰ ਚੁੱਦਰ ਜੀ, ਹਨਾ?
ਲੈ ਕੇ ਆਉਣੀ ਸਨੀ ਕਹਿੰਦੇ ਸੀ ਗ੍ਰੀਨ ਚਾਦਰ।
ਹਰੀ ਜੀ। ਅੱਛਾ।
ਫਿਰ ਚਾਨਣ।
ਉਹ ਕਿੱਥੇ ਝਾਰਨੀ ਜੀ? ਉਹ ਵੀ ਫੜਾ। ਉਹ ਦੇਖੋ, ਉਹ ਨਹੀਂ ਪਈ। ਅੱਛਾ, ਉਹ ਟੋਸਟਾਂ ਲਈ ਉਹ ਠੀਕ ਆ।
ਇਹ ਆਪ ਬਣਾਈਆਂ?
ਆ ਡੂੰਘੀ ਜੀ ਆ।
ਧੋਈ ਮੈਨੂੰ ਇਹਨੂੰ। ਧੋਣ ਵਾਲੀ ਆ।
ਲੈ ਮੈਂ ਧੋ ਲੈਣੀ ਆ।
ਹੈਂ ਭਾਬੀ, ਇਹ ਆਪ ਬਣਾਈਆਂ
ਹੂੰ।
ਕੀ?
ਸੇਵੀਆਂ?
ਬੜੀਆਂ ਬਣਾਈਆਂ ਨੇ।
ਇੱਥੇ ਤਾਂ ਕੁੱਤੇ ਦੇ ਬਾਲ,
ਬੜੀਆਂ ਬਣਾਈਆਂ ਸੇਵੀਆਂ।
ਕੁੱਤੇ ਦੇ ਵਾਲ।
ਉਹ ਨਹੀਂ ਕੋਈ।
ਉਹ ਮੈਂ ਸੁੱਟਿਆ ਐਵੇਂ ਥੋੜੀ ਸੁੱਟੀਆਂ ਮੈਂ।
ਨਹੀਂ, ਕੋਈ ਇੱਕ ਅੱਧਾ ਹੋਊਗਾ ਵਿੱਚ, ਵੇਖ ਲਾ। ਉਹ ਝਾੜੂ ਝੂੜੂ ਫੇਰਦੀ ਆ ਨਾ, ਉੱਡ ਕੇ ਪੈ ਜਾਂਦੇ ਆ।
ਕਿੱਡਾ ਵੱਡਾ ਕੁੱਤੇ ਦਾ ਬਾਲ ਵੇ।
ਕੁੱਤਾ ਨਹੀਂ ਬੋਲਨੇ ਕਾ ਉਸਕੋ।
ਕੁੱਤਾ ਨਹੀਂ ਬੋਲਣਾ, ਸਾਡੀ ਰੀਵਰ ਆ।
ਸਾਡੀ ਨਮਕੀਨ ਵਿੱਚ ਸਾਡੀ ਰਿਵਰ ਦਾ ਬਾਲ ਆ ਗਿਆ ਸੀ, ਅਸੀਂ ਸੁੱਟਤੀ ਹੈ।
ਸਗੋਂ ਵਾਲ ਆਇਆ, ਸਵਾਦਾ ਨਾ ਖਾਓ।
ਬਣ ਜਾਣਗੇ, ਆਪਾਂ ਕਹਿੰਦੇ ਤੇਲ ਥੋੜਾ ਪਤਾ ਤੇਲ।
ਬੋੜਾ ਤੇਰਾ।
ਹਾਂ, ਆਹ ਤਾਂ ਹੁਣ ਬਣਾ ਲਈਏ, ਇੱਕ ਥਾਲ ਲਿਆਓ ਭਾਈ।
ਭਾਈ, ਮੇਰੀ ਬੇਬੇ ਦੇ ਭਾਂਡੇ ਬੜੇ ਜੂਠੇ ਕਰਨ ਦੀ ਆ।
ਫਿਰ ਇਹ ਤਾਂ ਹੁਣ ਇਵੇਂ ਹੁੰਦੇ ਹੁੰਦੇ ਨੇ। ਤੁਸੀਂ ਤਾਂ ਭਾਂਡੇ ਮਾਂਜਣੋਂ ਚੱਲਦੀ ਹੋ ਅੱਜ ਕੱਲ੍ਹ ਦੀਆਂ, ਅਸੀਂ ਨਹੀਂ ਇਹ ਚੱਲਦੀਆਂ ਹੋਣਗੀਆਂ। ਅੱਛਾ।
ਥੱਲੇ ਕੋਈ ਅਖਬਾਰ ਖਬੂਰ ਵਿਛਾ ਲਓਗੇ?
ਲਿਆ ਅਖਬਾਰ ਲਿਆ ਫਿਰ।
ਆਰਡਰ ਕੀਤੀ ਹੈ।
ਵਾਹਿਗੁਰੂ। ਆ ਜਾ ਮੀਨੂ, ਆ ਜਾ, ਨਾਲ ਕਰਾ ਦੇ। ਉਦਾਂ ਤਾਂ ਕਹਿੰਦੀ ਮੈਨੂੰ ਸਿਖਾ ਦਿਓ।
ਨਹੀਂ, ਮੈਂ ਭਾਂਡੇ ਮਾਂਜ ਦਾਂਗੀ, ਕੋਈ ਨਹੀਂ।
ਭਾਂਡੇ ਨਹੀਂ ਮਾਂਜਣੇ, ਭਾਂਡੇ ਤਾਂ ਕੋਈ ਨਾ ਆਜੂ ਭਾਂਡੇ ਮਾਂਜਣ ਵਾਲੀ।
ਨਹੀਂ, ਉਹ ਨਹੀਂ, ਛੁੱਟੀ ਤੇ ਅੱਜ।
ਹੈ? ਆਹੋ ਸੱਚ, ਅੱਜ ਆਈ ਨਹੀਂ ਹੈਗੀ ਉਹ। ਆਹ ਕਿੱਡਾ ਵੱਡਾ, ਇਹਦੇ ਦੋ ਗੁਣ ਕਰਦੇ ਹਨਾ।
ਨਹੀਂ, ਹੁਣ ਇਹ ਲਾਸਟ ਪੀਸ ਹੁੰਦਾ, ਇਹ ਖਰਾਬ ਹੋ ਜਾਊਗਾ ਕੱਟੇ ਤਾਂ।
ਮੋਟਾ ਪੀਸ ਆ ਇਹ।
ਸਾਡੀ ਬ੍ਰੈਡ ਟੁੱਟ ਗਈ ਆ ਖਤੀ ਤੱਕ ਲਈ ਬ੍ਰੈਡ ਤੇ।
ਇੱਕ ਪਾਸੇ ਚਾਹ ਰੱਖ ਲਿਓ ਹਨਾ, ਨਾਲ ਦੀ ਨਾਲ ਚਾਹ। ਦਿਖਾਊਂ ਤੈਨੂੰ ਇਹ ਜਿਵੇਂ ਹਲਵਾਈ ਬਣਾਉਂਦੇ ਹੁੰਦੇ ਨੇ, ਬਿਲਕੁਲ ਉਦਾਂ ਦੇ ਬਣਾਉਂਗੀ, ਦੇਖੀ ਤੂੰ। ਫਿਰ ਇਹਨਾਂ ਨੂੰ ਚਾਰ ਚਾਰ ਪੀਸ ਕਰ ਦੂੰਗੀ ਇਹਨਾਂ ਦੇ ਮੈਂ। ਅਜੇ ਆਪਾਂ ਮੈਗੀ ਮਸਾਲਾ ਨਹੀਂ ਪਾਇਆ ਵਿੱਚ।
ਹੈ।
ਐਦਾਂ ਐਂ ਕਰਕੇ ਰੱਖ ਲਿਆ ਕਰ ਚੰਗਾ, ਹੁਣ ਸਿੱਖ ਲੈ ਬਣਾਉਣੇ। ਦੇਖ ਕੇ ਆਉਂਦਾ ਹੁੰਦਾ ਜ਼ਿਆਦਾ, ਦੱਸੇ ਤੇ ਨਹੀਂ ਆਉਂਦਾ ਹੁੰਦਾ।
ਤੇਲ ਦੀ ਸੁਆਹ ਬਣ ਗਿਆ।
ਹੈਂ?
ਪਾਉਂਦੇ ਨਹੀਂ ਹੁਣ।
ਨਾ ਪਾਉਣੀਆਂ ਹੋ ਜਾਣ ਦੇ ਤੇਲ ਨੂੰ ਅਜੇ ਮਾੜਾ ਜਿਹਾ ਕੱਚਾ, ਫਿਰ ਸਿਮ ਤੇ ਕਰ ਦਾਂਗੇ ਆਪਾਂ ਜਦ ਆਪਾਂ ਪਾਵਾਂਗੇ।
ਕੀ ਕਰਦੀ ਹੈ?
ਹਾਂਜੀ, ਆਪਾਂ ਨੇ ਆਹ ਦੇਖੋ, ਹੁਣ ਆਪਾਂ ਨੇ ਘੋਲ ਲਿਆ ਬੇਸਣ ਬ੍ਰੈਡ ਵਿੱਚ ਪਾਉਣ ਨੂੰ। ਇਹਦੇ ਵਿੱਚ ਹੈ ਨਾ ਧਨੀਆ ਪਾ ਲਿਆ ਥੋੜ੍ਹਾ ਜਿਹਾ, ਥੋੜ੍ਹੀ ਜਿਹੀ ਲਾਲ ਮਿਰਚ ਪਾ ਲਈ, ਥੋੜ੍ਹੀ ਜਿਹੀ ਪਾ ਲਿਆ ਆਪਾਂ ਜੀਰਾ ਮਸਾਲਾ। ਅਤੇ ਹੁਣ ਆਪਾਂ ਬਸ ਘੋਲ ਕੇ ਆਪਾਂ ਤਿਆਰ ਆ ਆਪਣਾ ਸਮਾਨ ਸਾਰਾ। ਹੁਣ ਆਪਾਂ ਪਾ ਰਹੇ ਹਾਂ ਬ੍ਰੈਡ। ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ ਜੀ। ਇੱਕ ਇੱਕ ਪਾਵਾਂਗੇ ਹੈ ਨਾ। ਆਪਾਂ ਪਹਿਲਾਂ ਬਣਾਏ ਸੀ ਇੱਕ ਵਾਰੀ ਕਿ ਨਹੀਂ ਬਣਾਏ? ਬਣਾਏ ਸੀ ਉਹ ਜਦ ਆਪਾਂ ਗੁਰਦੁਆਰੇ ਆਪਾਂ ਉੱਥੇ ਗਏ ਸੀ ਅੰਮ੍ਰਿਤਸਰ, ਉਹ ਦੂਜੇ ਬਣਾਏ ਸੀਗੇ ਸਿੰਪਲ।
ਵੀਡੀਓ ਨਹੀਂ ਸੀ ਬਣਾਈ ਪਰ।
ਨਹੀਂ ਬਣਾਈ ਸੀ? ਅੱਛਾ। ਹਾਂਜੀ, ਆਪਾਂ ਹੁਣ ਆਪਾਂ ਰੈਸਪੀ ਬਣਾ ਰਹੇ ਹਾਂ ਬ੍ਰੈਡ ਦੀ। ਦੇਖਿਓ ਤੁਸੀਂ, ਪਹਿਲੇ ਵੀ ਮੈਂ ਬਹੁਤ ਵਾਰੀ ਬਣਾਏ ਨੇ ਪਰ ਮੈਂ ਵੀਡੀਓ ਨਹੀਂ ਬਣਾਈ, ਤੇ ਬਹੁਤ ਵਧੀਆ ਬਣਦੇ ਆ। ਤੇ ਤੁਸੀਂ ਵੀ ਇੱਦਾਂ, ਹਰ ਕੋਈ ਬਣਾਉਂਦਾ ਇੱਦਾਂ ਦਾ ਹਨਾ, ਵਧੀਆ ਲੱਗਦਾ। ਜਿਹੜਾ ਬਚਿਆ ਜਿਹੜਾ ਬਚਿਆ ਫਿਰ ਆਪਾਂ ਟਿੱਕੀਆਂ ਬਣਾ ਕੇ ਦੇਖ ਲਾਂਗੇ ਹਨਾ। ਥੋੜ੍ਹੀਆਂ ਜਿਹੀਆਂ ਨਾ ਬਣਾਉਂਦੇ ਤਾਂ ਅੱਗੇ ਰਹਿੰਦੇ ਹੀ ਆ ਵੀ, ਉਹ ਕਹਿੰਦੀ ਵੀ ਬਣਾ ਲਾਂਗੇ ਵਿੱਚ ਟਿੱਕੀਆਂ ਵੀ। ਸਨੀ ਆਊਗਾ ਫਿਰ ਉਹ ਖਾ ਲੂਗਾ ਹਨਾ, ਉਹ ਬਹੁਤ ਪਸੰਦ ਕਰਦਾ ਇੱਦਾਂ ਦੇ। ਇਹ ਜੇ ਤਾਂ ਇਹ ਤਾਂ ਮੈਨੂੰ ਕਹਿੰਦੀ ਸੀਗੀ, ਕਹਿੰਦੀ ਮੰਮੀ ਆਹ ਦੂਜਾ ਬਣਾ ਲਓ ਸਿੰਪਲ। ਮੈਂ ਕਿਹਾ ਨਹੀਂ, ਮੈਨੂੰ ਨਹੀਂ ਬਾਈ ਉਹ ਸਿੰਪਲ ਜਿਹੇ ਸਵਾਦ ਲੱਗਦੇ, ਮੈਨੂੰ ਤਾਂ ਆਲੂ ਵਾਲੇ ਵਧੀਆ ਲੱਗਦੇ ਨੇ। ਪਿਆਜ਼ ਕੱਟੇ ਸੀਗੇ ਚਾਰ ਕਿੱਲੋ, ਡੇਢ ਕਿੱਲੋ ਆਲੂ ਸੀਗੇ ਹਨਾ। ਹਾਂਜੀ, ਆਪਣਾ ਬਣ ਗਿਆ ਬ੍ਰੈਡ ਟੋਸਟ ਤਿਆਰ ਆ। ਹੁਣ ਮੈਨੂੰ ਕਰ ਦੇ ਗੁਰਪ੍ਰੀਤ।
ਆ ਤੁਹਾਡੇ ਸਾਹਮਣੇ ਤੇ ਪਈ ਆ।
ਆ ਸਾਫ਼ ਕਰਨੀ ਹੈ ਨਾ?
ਨਾ ਨਾ ਨਾ, ਸਾਫ਼ ਨਹੀਂ ਕਰਨਾ ਇਹਨਾਂ ਨੂੰ।
ਹਾਂ ਹੱਥ ਤੂੰ।
ਦੂਜਾ ਦਿੰਨੀ ਕੱਪੜਾ। ਐਦਾਂ।
ਹਾਂ, ਉਹ ਤੂੰ ਦੂਜੇ ਲੋਟ ਕਹਿੰਦੀ, ਮੈਂ ਇਦਾਂ ਕਹਿੰਦੀ ਹਾਂ, ਚਾਰ ਕਰੂੰਗੀ ਇਹਦੇ ਚਾਰ ਪੀਸ। ਲੈ ਇਦਾਂ ਕਰ ਲੈ, ਬਸ ਕਰ ਲਾ, ਤੂੰ ਕਰ ਲਾ।
ਠੀਕ ਹੋ ਗਿਆ, ਕੱਟ
ਨਹੀਂ, ਕੱਢ ਅਲੱਗ ਅਲੱਗ। ਲੈ, ਮੈਂ ਤਾਂ ਹੀ ਕਹਿੰਦੀ ਕਿ ਤੂੰ ਕਰ ਯਾਰ ਹੱਥ ਨਾਲ ਦੋਨਾਂ ਨਾਲ। ਹਾਂ, ਬਸ ਇਦਾਂ ਰੱਖ ਦੇ ਕਰ ਕਰਕੇ।
ਨਮਕ।
ਓਕੇ, ਆ ਜਾਵਾਂ।
ਸਾਡਾ ਹਲਵਾਈ ਕਾਮਯਾਬ ਹੋ ਗਿਆ ਏ।
ਵਧੀਆ।
ਮਜ਼ੇਦਾਰ।
ਅੱਛਾ, ਹਾਂ
ਬੋਲਤੀ ਬੰਦ ਹੋ ਗਈ। ਲਾਜਵਾਬ ਬਣਿਆ। ਤੁਸੀਂ ਵੀ ਘਰੇ ਟਰਾਈ ਕਰੋ, ਖਾ ਕੇ ਵੇਖੋ।
ਹਾਂ
ਜ਼ਰੂਰ ਟਰਾਈ ਕਰੋ ਤੇ ਖਾਓ।
ਹੋ ਗਈ। ਜੇ ਮੇਰੀ ਵੀਡੀਓ, ਮੇਰੀ ਰੈਸਪੀ ਪਸੰਦ ਆਈ ਤਾਂ ਮੈਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। ਭੈਣੋ ਤੇ ਭਰਾਵੋ, ਸਹਿਯੋਗ ਦਿਓ ਤੁਸੀਂ।
ਭੈਣੋ ਤੇ ਭਰਾਵੋ, ਵੱਧ ਚੜ੍ਹ ਕੇ ਸਹਿਯੋਗ ਦਿਆ ਕਰੋ।
ਹਾਂ,
ਤੁਹਾਡਾ ਸਹਿਯੋਗ ਨਹੀਂ ਮਿਲਦਾ ਸਾਨੂੰ। ਸਬਸਕ੍ਰਾਈਬ ਕਰਿਆ ਕਰੋ।
ਅਸੀਂ ਵੀ ਦੱਬ ਕੇ ਹੁਣ ਕੰਮ ਕਰਿਆ ਕਰਾਂਗੇ, ਤੁਸੀਂ ਵੀ ਦੱਬ ਕੇ ਕਰਿਆ ਕਰੋ।
ਆਂਟੀ, ਹੱਸ ਕੇ ਦਿਖਾਇਓ। ਹੈਂ? ਉਹ ਖਾ ਲੋ।
ਖੜ ਜਾ, ਮੈਂ ਇੱਕ ਮੰਮੀ ਨੂੰ ਇੱਕ ਦੇ ਕੇ ਨਾਲੇ ਇਹ ਗੁਰਪ੍ਰੀਤ ਆ। ਮੈਂ ਆਂਟੀ ਨੂੰ ਦਿਆਂ, ਮੈਂ ਇੱਕ ਨਾ, ਮੈਂ ਦੇਖ ਲੂ ਵਿਚਾਰੀ ਖਾ ਕੇ। ਬੈਠ, ਬੈਠੋ, ਉੱਠ ਕੇ ਬੈਠੋ। ਆ ਫੜ, ਟੇਸਟ ਕਰਕੇ ਦੇਖੋ ਚੰਗਾ। ਖਾ ਲਓ, ਫਿਰ ਦੱਸਿਓ ਕਿੱਦਾਂ ਦਾ। ਮੈਨੂੰ ਹਾਸਾ ਆ ਗਿਆ।
Kill the king upon his throne, I'm ready for their stones.
ਬਹੁਤ ਸਵਾਦ ਆ। ਹੂੰ।
ਕੁੱਤੇ ਦੇ ਵਾਲ ਆਉਂਦੇ ਪਏ ਰਸੋਈ ਚ, ਰਸੋਈ ਚ ਨਾ ਵਾੜਿਆ ਕਰੋ ਉਹਨੂੰ।
ਇਹ ਤਾਂ ਬਾੜਦੇ ਨੇ ਭਾਈ।
ਰਸੋਈ 'ਚ।
ਹਾਂ, ਕੁੱਤੇ ਦੇ ਵਾਲ।
ਪਟਿਆਲੇ ਦੀ ਖਬਰ ਸੁਣੀ ਇੱਕ?
ਹੂੰ।
ਘਰ ਦੇ ਚਾਰੇ ਜੀ, ਤਿੰਨ ਤਾਂ ਹਸਪਤਾਲ 'ਚ ਪਏ ਨੇ ਤੇ ਇੱਕ ਜਿਹੜੀ ਗੁੜੀਆ ਸੀ ਜਿਹਦਾ ਜਾਨੀ ਜਨਮ ਦਿਨ ਸੀਗਾ ਹਨਾ, ਤੇ ਉਹ ਦੇਖੀ ਇਦਾਂ ਖਾਂਦੇ ਖਾਂਦੀ ਆ ਇੰਨਾ ਪਿਆਰ ਨਾਲ ਕੇਕ, ਦੇਖੀ ਇਦਾਂ ਕਰਦ ਨਾਲ ਲਾ ਜੀਭਾਂ ਲਾ ਲਾ ਕੇ ਹਨਾ, ਇਹਨੂੰ ਇਹ ਨਹੀਂ ਸੀ ਪਤਾ ਵੀ ਮੈਂ ਥੋੜੇ ਹੀ ਟਾਈਮ ਨਾਲ ਵੀ ਮੈਂ ਮਰੇ ਜਾਣਾ ਹਨਾ।
ਹੂੰ ਹੂੰ। ਹਾਂਜੀ। ਹੂੰ ਹੂੰ।
ਤੇ ਬਾਕੀ ਘਰ ਦੇ ਹਸਪਤਾਲ ਨੇ, ਕੇਕ ਖਾਧਾ, ਕੇਕ ਕੱਟਿਆ ਤੇ ਬਾਕੀ ਮਰ ਗਈ ਕੁੜੀ ਤੇ ਉਹ ਹਸਪਤਾਲ 'ਚ ਪਏ ਨੇ। ਹੁਣ ਪਤਾ ਨਹੀਂ ਉਹ ਵਿਚਾਰੇ ਕਿਵੇਂ ਹੋਣਗੇ ਕਿਵੇਂ ਨਹੀਂ। ਮੈਂ ਤਾਂ ਹੀ ਕਹਿੰਦੀ ਆ ਵੀ ਘਰੇ ਬਣਾ ਕੇ ਖਾਇਆ ਕਰੋ ਜਿਹੜੀ ਚੀਜ਼ ਖਾਣੀ ਆ, ਲੇਕਿਨ ਇਹ ਤਾਂ ਆਪਣੇ ਸਾਹਮਣੇ ਆਪਾਂ ਬਣਾਉਂਦੇ ਆ ਹਨਾ, ਸਾਰੀ ਚੀਜ਼ ਫਰੈਸ਼ ਤੇ ਘਰ ਦੇ ਧਨੀਆ, ਘਰ ਦੀਆਂ ਮਿਰਚਾਂ ਹਰੀਆਂ ਹਨਾ,
ਦੇਖੀ ਆ, ਮੁੱਲ ਦੀ ਚੀਜ਼, ਮੁੱਲ ਦੀ ਚੀਜ਼ ਲੈਣੀ ਨਹੀਂ ਚਾਹੀਦੀ।
ਹਾਂ, ਤੇ ਨਾਲੇ ਇਹ ਸਵਾਦ ਲੱਗਦਾ ਹਨਾ, ਨਾਲੇ ਜਿੰਨੀ ਮਰਜ਼ੀ ਬਣਾ ਲਓ ਵੱਧ ਘੱਟ।
ਹੂੰ।
ਲੈ।
ਤੁਸੀਂ ਕੋਈ ਵਿਚਾਰ ਪੇਸ਼ ਕਰਨਾ ਚਾਹੁੰਦੇ ਹੋ ਇਸ ਗੱਲ ਤੇ? ਕੋਈ ਵਿਚਾਰ ਵਟਾਂਦਰਾ ਕਰੋ ਸਾਡੇ ਨਾਲ।
ਹਾਂ, ਬੋਲਿਆ ਕਰ ਕੁਛ ਨਾ ਕੁਛ ਯਾਰ, ਦੱਸਿਆ ਕਰ ਵੀ ਹਾਂ ਆਂਟੀ ਵੀ ਇਦਾਂ ਚਾਹੀਦਾ ਹਨਾ।
ਕਿ
ਮੈਂ ਇਹ ਕਰਦੀ, ਬਾਕੀ ਜਿਹੜੀਆਂ ਬਚੀਆਂ ਉਹ ਆਲੂ ਬਚੇ, ਉਹਦੀਆਂ ਟਿੱਕੀਆਂ ਕੱਢ।
ਹਾਂਜੀ, ਉਹ ਤਾਂ ਕੱਢੂੰਗੀ ਹੀ।
ਕਿ ਕੱਲਾ ਤੁਸੀਂ ਫੋਨ ਖਵਾਉਣਾ ਹੀ ਜਾਣਦੇ ਹੋ ਲੋਕਾਂ ਨੂੰ।
ਹਾਂ,
ਇਹ ਹੈ ਜੀ ਹੈ ਜੀ ਸਾਡੀ ਉਹ ਕੁੜੀ ਜਿਹਦਾ ਫੋਨ ਲੋਕੀ ਖੋਹ ਕੇ ਲੈ ਗਏ। ਦੋ ਮੁੰਡੇ ਆਏ ਪਿੱਛੇ ਦੀ, ਵਿਚਾਰੀ ਦਾ ਜਵਾਕੜੀ ਦਾ ਫੋਨ ਖੋਹ ਕੇ ਲੈ ਗਏ। ਹੁਣ ਇਹਨੇ ਆਪਦੀ ਮਿਹਨਤ ਦੀ ਕਮਾਈ ਨਾਲ ਫੋਨ ਲਿਆ। ਮੈਨੂੰ ਬਹੁਤ ਖੁਸ਼ੀ ਹੋਈ, ਬਹੁਤ ਪ੍ਰਾਊਡ ਫੀਲ ਹੋਇਆ ਇਹ ਕੁੜੀ ਦੇ। ਜੀਂਦੀ ਵਸਦੀ ਰਹੇ।
ਖੋ ਕੇ ਲੈ ਗਏ, ਸੁੰਨ ਹੋ ਗਈ ਕਹਿੰਦੀ ਉੱਥੇ। ਮੈਂ ਤਾਂ ਮੈਂ ਦੱਸ ਵੀ ਤੂੰ ਫੜ ਕੇ ਮਾਰ ਇੱਕ ਦੋ ਥੱਪੜ।
ਡਰ ਗਈ ਨਾ।
ਮੋਟਰਸਾਈਕਲ ਸੀਗੇ, ਆਏ ਪਿੱਛੋਂ ਦੀ ਖੋ ਕੇ ਲੈ ਗਏ। ਲੈ ਇਹ ਕਾਨੂੰਨ ਲਾਈ ਆਉਂਦੀ ਸੀ ਬੀਬੀ ਜੀ
ਨਹੀਂ, ਕੈਮਰੇ ਦੀ ਧਿਆਨ ਵੀ।
ਹੈ, ਤੇ ਕਾਨੂੰਨ ਨਹੀਂ ਚਲਾਏ ਹੋਏ। ਇੱਕ ਟਿੱਕੀ ਵੀ ਨਾਲੇ ਪਾ ਦਿੰਦੇ ਆ, ਵਧੀਆ ਲੱਗਦਾ ਹੈ। ਜਗ੍ਹਾ ਹੈਗੀ ਹੈ ਟਿੱਕੀ ਲਈ ਤਾਂ, ਬ੍ਰੈਡ ਲਈ ਨਹੀਂ ਹੈਗੀ।
ਆਪਦਾ ਫੋਨ ਧਿਆਨ ਨਾਲ ਰੱਖਿਆ ਕਰੋ ਭਾਈ ਸਾਰੇ ਜਾਣੇ। ਚੋਰ ਇੰਨੇ ਨੇ ਅੱਜ ਕੱਲ੍ਹ ਤਾਂ, ਪਤਾ ਨਹੀਂ ਕਿਉਂ ਚੋਰੀਆਂ ਕਰਨ ਲੱਗ ਗਏ ਨੇ ਮੁੰਡੇ, ਹੈ ਨਾ।
ਘੱਟ ਹੈ ਨਾ ਗੈਸ ਤਾਂ।
ਗੈਸ ਘੱਟ ਕੀਤਾ ਹੋਇਆ?
ਹਾਂ।
ਕਿਉਂ? ਉਹ ਤਾਂ ਸੜੀ ਜਾਂਦੇ ਨੇ ਮਣਮਣੇ ਜੇ। ਇਹਦੇ ਲਈ ਤਾਂ ਤੇਜ਼ ਹੋਣੀ ਚਾਹੀਦੀ ਹੈ ਅੱਗ।
ਹਾਂ, ਸੇਕ ਨਹੀਂ ਲੱਗਾ ਨਾ ਤਾਂ ਕਰਕੇ।
ਹਾਂ, ਟਿੱਕੀਆਂ ਵੀ ਵਧੀਆ ਬਣੀਆਂ ਨੇ, ਹਨਾ। ਅਰਾਰੋਟ ਵੀ ਪਿਆ ਸੀਗਾ, ਪਰ ਉਹ ਕਹਿੰਦੇ ਵਧੀਆ ਨਹੀਂ ਹੁੰਦਾ ਅਰਾਰੋਟ ਪਾਉਣਾ, ਖਰਾਬ ਕਰਦਾ ਸਿਹਤ ਨੂੰ।
ਕਾਸ਼ ਕਿਤੇ ਉਹ ਬਰਗਰ ਜਿਹਾ ਹੁੰਦਾ, ਵਿੱਚ ਖੀਰਾ ਖੂਰਾ ਪਾ ਕੇ ਬਰਗਰ ਬਣਾ ਲੈਂਦੇ ਹਨਾ।
ਹਾਂ, ਉਹਦਾ ਪਹਿਲਾਂ ਪਤਾ ਨਹੀਂ ਸੀ ਨਾ ਵੀ ਬਣਾਉਣੇ ਆ, ਤੇ ਨਹੀਂ ਫਿਰ ਆਪਾਂ ਭਾਈ ਤੋਂ ਲੈ ਲੈਂਦੇ, ਆਇਆ ਸੀਗਾ ਸਵੇਰੇ ਸਬਜ਼ੀ ਵਾਲਾ।
ਹੂੰ।
ਉਦਾਂ ਤਾਂ ਅੱਜ ਮਾਤਾ ਰਾਣੀ ਦੇ ਦਿਨ ਨੇ, ਹਨਾ।
ਅੱਜ ਥੋੜੀ
ਨਹੀਂ, ਕੱਲ ਸੀਗੇ, ਅੱਜ ਮੱਥਾ ਟੇਕਿਆ ਲੋਕਾਂ ਨੇ, ਕੱਲ ਬਣਾਏ ਨੇ, ਅੱਜ ਮੱਥਾ ਟੇਕਿਆ।
ਬਾਸੜੀਆਂ ਨਹੀਂ ਬਣਾਉਂਦੇ ਹੁੰਦੇ ਬਾਸੜੀਆਂ?
ਉਹ ਨਹੀਂ ਪਤਾ।
ਅੱਜ ਦਿਨ ਕੀ ਹੈ? ਮੰਗਲਵਾਰ। ਹਾਂ, ਫਿਰ ਅੱਜ ਮੰਗਲਵਾਰ, ਅੱਜ ਮੰਗਲਵਾਰ ਨੂੰ ਮੱਥਾ ਟੇਕਦੇ ਹੁੰਦੇ ਨੇ, ਪਰ ਜਾਣੀ ਅਸੀਂ ਨਹੀਂ
ਚੇਤਰ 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 ਚ ਬਣਦੀਆਂ।
ਉਹ ਸਾਨੂੰ ਹਾਂ, ਸਾਨੂੰ ਨਹੀਂ ਪਤਾ।
ਟੇਕਦੇ, ਅਸੀਂ ਨਹੀਂ ਜਾਣੀ ਉੱਥੇ ਜਾਂਦੇ ਮਾਤਾ ਰਾਣੀ ਦੇ, ਤੇ ਅਸੀਂ ਤਾਂ ਗੁਰਦੁਆਰੇ ਮੱਥਾ ਟੇਕਦੇ ਹਾਂ। ਪਰ ਜਿਹੜੇ ਲੋਕ ਜਾਂਦੇ ਨੇ ਉਹ ਅੱਜ ਉਹਨਾਂ ਦਾ ਹੈਗਾ ਦਿਨ ਇਹ।
ਮੰਗਲਵਾਰ ਹੀ ਬਣਦਾ ਹਨਾ।
ਹਾਂ, ਮੰਗਲਵਾਰ। ਕਈ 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 ਲੋਕਾਂ ਨੇ ਪਹਿਲਾਂ ਬਣਾ ਲਿਆ, ਜਿਹੜੇ ਪਿਛਲਾ ਮੰਗਲਵਾਰ ਸੀਗਾ।
ਹੂੰ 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 ਹੂੰ
ਤੇ ਮੈਨੂੰ ਅੱਜ ਇੱਕ ਦੋ ਘਰਾਂ ਨੇ ਦਿੱਤੇ, ਕਹੀ ਤੁਸੀਂ ਤਾਂ ਬਣਾਉਂਦੇ ਨਹੀਂ ਹੈਗੇ, ਵੀ ਲੈ ਗੁਲਗੁਲੇ ਖਾ ਲਾ ਮਿੱਠੇ, ਮੈਨੂੰ ਦਿੱਤੇ ਨੇ,
ਹਾਂ, ਬਹੁਤ ਸਵਾਦ ਸੀਗੇ।
ਹਨਾ।
ਸਾਨੂੰ ਤਾਂ ਖਵਾਏ ਨਹੀਂ ਗੇ, ਸਵਾਦ ਸੀਗੇ।
ਤੁਸੀਂ ਆਏ ਨਹੀਂ ਗੇ, ਅਸੀਂ ਪਹਿਲਾਂ ਖਾ ਲਏ। ਦੋ ਮਿੰਟ ਪਹਿਲਾਂ ਆ ਜਾਂਦੇ, ਉਹ ਮੰਮੀ ਲੈ ਕੇ ਆਏ ਸੀ ਉਦੋਂ, ਗਰਮ ਗਰਮ ਸੀਗੇ।
ਹਾਂ ਹਾਂ, ਲੈ ਆ ਟਿੱਕੀ ਬਣ ਗਈ, ਦੇਖ ਲਓ।
ਤਾਂ ਤਾਂ ਹੀ ਤਾਂ ਤੁਹਾਡੇ ਵਾਸਤੇ ਤਿਆਰ ਕੀਤਾ।
ਤਾਂ ਹੀ ਤਾਂ ਹੁਣ ਬਣਾਇਆ ਤੈਨੂੰ, ਮੈਂ ਕਿਹਾ ਚੱਲ ਤੂੰ ਖਾ ਲੇਂਗੀ, ਨਾਲੇ ਨਾਲੇ ਮੰਮੀ ਖਾ ਲੂਗੀ ਤੇਰੀ। ਹੈਂ? ਹਾਂਜੀ, ਆਹ ਦੇਖੋ ਤੇਲ ਇਦਾਂ ਕਰ ਲਓ ਵੀ, ਆਹ ਬਣਾਤਾ, ਹੁਣ ਇਹਨੂੰ ਵੀ ਕਰ ਲਓ ਭਾਈ।
ਲਾਈਟ ਦੇਖ ਲਓ, ਆਈ ਨਹੀਂ ਹਲੇ ਤੱਕ ਵੀ ਲਾਈਟ।
ਹੂੰ ਹੂੰ ਉਹੀ ਤਾਂ ਕਹਿੰਦੇ ਆਪਾਂ ਤਾਂ ਲੇਟ ਹੋ ਜਾਂਦੇ ਫਿਰ।
ਹਮ।
ਨਾ ਲਾਈਟ ਚੱਲ ਪਊ ਜਦੇ।
ਅੱਜ ਤਾਂ ਲੇਟ ਹੀ ਆ ਗਏ।
ਮੋ
ਚੱਲ ਤੁਹਾਨੂੰ ਕੀ ਹੈ।
ਗਈ ਵੀ ਕਿੰਨੇ ਟਾਈਮ ਦੀ ਆ। ਕਰਦੇ ਲੱਖ ਲੱਖ।
ਹਾਂ, ਠੰਡੇ ਹੋਣ ਤੋਂ ਥੋੜੇ ਜਿਹੇ ਗਰਮ ਹੈ ਨਾ, ਫਿਰ ਗਰਮ ਗਰਮ।
ਕਿੰਨੇ ਰਹਿ ਗਏ?
ਬਸ ਤਿੰਨ ਰਹਿ ਗਏ।
ਅੱਛਾ।
ਅਸੀਂ ਤੁਹਾਨੂੰ ਸ਼ਾਮ ਨੂੰ ਰੋਟੀ ਵੀ ਨਹੀਂ ਬਣਾਉਣੀ। ਆ ਦੇਖ, ਡੈਡੀ ਵੀ ਬਹੁਤ ਖੁਸ਼ ਹੋ ਕੇ ਖਾਂਦਾ ਇਹਨਾਂ ਨੂੰ ਲਾ ਕੇ ਘੁੱਟ ਫਿਰ ਸ਼ਾਮ ਨੂੰ। ਆਪਾਂ ਤਾਂ ਮੈਂ ਤਾਂ ਜੇ ਕਦੇ ਮੈਂ ਤਾਂ ਸਾਰਾ ਕੁਝ ਚੱਕ ਕੇ ਮਾਂਜ ਦਿੰਦੀ ਹਾਂ, ਨਾਲ ਮੈਂ ਇਹਨੂੰ ਕਹਿੰਦੀ ਹਾਂ ਕਿ ਮੈਂ ਤਾਂ ਫਰਿੱਜ 'ਚ ਨਹੀਂ ਰੱਖਣ ਦਿੰਦੀ, ਮੈਨੂੰ ਇੰਨੀ ਨਫ਼ਰਤ ਆ। ਇਹਦੇ ਕਰਕੇ ਅਸੀਂ ਦੋ ਫਰਿੱਜਾਂ ਲਿਆਂਦੀਆਂ ਨੇ। ਮੈਂ ਕਿਹਾ ਵੀ ਮੀਟ ਮੂਟ ਆਪਦਾ ਅੱਡੇ ਰੱਖਿਆ ਕਰ। ਮੈਂ ਤਾਂ ਜਿਹੜਾ ਉਹ 'ਚ ਦੇਖਦੀ ਹਾਂ ਵੀਡੀਓ 'ਚ ਵੀ ਹੈ ਨਾ, ਕੁੜੀਆਂ ਖਾਂਦੀਆਂ, ਹਾਏ ਹਾਏ, ਮੈਨੂੰ ਇੰਨਾ ਬੁਰੀਆਂ ਲੱਗਦੀਆਂ ਨੇ ਨਾ। ਹਾਂ, ਤੇ ਕੱਢ ਦੇ, ਜਾਨਵਰ ਖਾ ਲੈਣਗੇ।
ਪਿਆ ਰਹਿਣ ਦੇ ਇੱਕ ਵਾਰੀ ਵਿੱਚ ਹੀ, ਬਾਅਦ ਚ ਕੱਢ ਦਾਂਗੇ। ਤਾਂ ਹੀ ਸੇਕ ਘੱਟ ਕਰਤਾ ਮੈਂ।
ਹੂੰ
ਮੈਨੂੰ ਪਤਾ ਨਾ ਇੱਕਦਮ ਵੱਧਦਾ, ਇਹ ਭੱਠੀ ਵਾਂਗੂ ਚੱਲਦਾ ਇਹ ਗੈਸ ਇਹ ਵਾਲਾ।
ਦੇਖਾਂ, ਇਹ ਤਾਂ ਠੀਕ ਆ, ਦੇਖੀ।
ਹਾਂ, ਰੜਿਆ ਪਿਆ, ਰੜਿਆ ਪਿਆ ਵਧੀਆ।
ਪੱਕ ਗਿਆ।
ਅੱਜ ਫੋਨ ਕਰ ਲਿਓ ਉਹਨੂੰ, ਪਹਿਲੇ ਹੀ ਹੁਣੇ ਫੋਨ ਕਰਨਾ ਸ਼ੁਰੂ ਕਰ ਦਿਓ ਉਹਨੂੰ ਜਨਾਨੀ ਨੂੰ।
ਕਿਹਨੂੰ ਪਾ ਪਾ ਵਿੱਚ। ਬਸ ਦੋ ਰਹਿ ਗਏ ਹੁਣ, ਦੋ ਰਹਿ ਗਏ ਮੱਠੀਆਂ, ਟਿੱਕੀਆਂ ਸੱਚ, ਸੌਰੀ। ਹੈ, ਕੱਢ ਲੈ, ਗੁੜੀਆ ਲਿਖਿਆ ਹੋਇਆ ਚੰਗਾ ਹੈ। ਕੋਈ ਨਾ, ਪੱਟ ਦੇ।
ਹਾਂਜੀ, ਲੋਕ ਦੱਸੋ ਇਹਦਾ, ਫੇਰ ਹੀ ਅਸੀਂ ਨੰਬਰ ਕੱਢਾਂਗੇ ਜੀ।
ਅੱਛਾ, ਕਰਦੇ ਆ ਕਰਦੇ ਆ। ਇੱਕ ਪਾਉਣਾ, ਟਿੱਕੀ ਰਹਿ ਗਈ ਇੱਕ, ਬਾਕੀ ਬਾਬਾ ਹੋ ਗਿਆ। ਚਲੋ, ਹੱਥ ਧੋਇਆ ਮੈਂ। ਆ ਕੜਛੀ ਕਿੰਨੀ ਸੋਹਣੀ ਹੈ, ਹੁਣ ਮੰਗਾਈ ਆ।
ਹਾਂ।
ਹੈ।
ਘੱਟ ਹੈ ਗੈਸ, ਤੇਜ਼ ਨਹੀਂ ਪੈਂਦਾ।
ਹਾਂ, ਕਰਦੇ ਤੇਜ਼ ਭਾਈ। ਤੇ ਦੋ ਤਾਂ ਐਵੇਂ ਬਣ ਜਾਣਗੇ। ਲੈ ਦੋ ਦੋ ਇਸਕੋ।
ਇੱਕੋ ਵਾਰੀ ਤੁਹਾਨੂੰ ਸਾਰੇ ਗੋਲੇ ਪਾਓ।
ਪੂਰਾ ਪੂਰਾ ਦੇਖੀ ਚੀਜ਼ ਆਈ ਹੈ ਸਾਰੀ।
ਟਿੱਕੀ ਦਾ ਟਿੱਕਾ ਬਣ ਗਿਆ।
ਇਹ ਲਾਈਟ ਕਾਹਤੇ ਨਹੀਂ ਉਹ ਸੌ ਗਏ ਭੈਣ ਜੀ। ਚਾਹ ਵੀ ਰੱਖ ਲਓ ਭਾਈ ਇੱਕ ਪਾਸੇ। ਆਉਂਦਾ ਵੇਲਾ ਦਾ ਕਾਰ ਚ ਗੂੰ ਗੂੰ ਕਰਦਾ। ਕਦੇ ਆਵਾਜ਼ ਹੀ ਆਈ ਸੀ। ਲਿਪਟ ਗਿਆ
ਭਾਜੀ ਨਹੀਂ ਆਏ।
ਆ ਵੇ
ਹੈ,
ਅੱਛਾ, ਗੱਡੀ ਉੱਧਰ ਗਈ ਨਾ।
ਉਧਰ ਗਈ ਆ।
ਆ ਵੇ ਗੱਡੀ ਖੜੀ ਸਾਹਮਣੇ।
ਅੱਛਾ, ਨਹੀਂ, ਮੈਂ ਉਹ ਵੇਖਣ ਡਿਆ।
ਉਹ ਸਾਰਾ ਕੱਢ ਦਿੰਦੀ ਹਾਂ ਮੈਂ।
ਸਾਰੇ ਟੋਟੀ ਮੈਂ ਦੋ ਸਾਲ ਵੇਖਣ।
ਲੈ ਆ ਵੀ ਲੈ ਲੈ, ਇੱਕ ਲੈ ਗਿਆ।
ਭਾਂਡੇ ਮਾਂਜਣ ਵਾਲੀ ਵੀ ਬਣਾ ਲਓ ਵੀਡੀਓ। ਆਹ ਭਾਂਡੇ ਮਾਂਜਣ ਨੂੰ ਲਿਆਂਦੀ ਆ।
ਹੂੰ, ਨਾ ਨਾ, ਇਹ ਗੱਲ ਨਹੀਂ ਕਹਿਣੀ।
ਸਾਰੇ ਜਣੇ ਹੈਲਪ ਕਰਵਾ ਰਹੇ ਆ, ਤੁਸੀਂ ਦੇਖ ਸਕਦੇ ਹੋ। ਆ ਵਿਚਾਰੀ ਗੁੜੀਆ ਵੀ ਸੀ। ਮੀਨੂ, ਇਧਰ ਦੇਖੋ, ਹੈਲੋ ਕਰੋ ਦੁਬਾਰਾ, ਰੀਟੇਕ। ਹੈਲੋ ਹੈਲੋ
ਪਾਣੀ ਵੀ ਘੱਟ ਹੋ ਗਿਆ ਟੈਂਕੀ 'ਚ।
ਹੈਲੋ ਤਾਂ ਕਰਦੇ।
ਹਾਏ, ਅੰਦਰ ਆਉ ਆਊਗੇ ਅੰਦਰ ਨੂੰ।
ਚੱਲ ਇਹਦੇ ਵਿੱਚ ਦੋ ਜੇ ਦੋ ਆਲੂ ਪੈ ਜਾਣ, ਜੇ ਦੋ
ਅੱਛਾ, ਤੇ ਏਦਾਂ ਕਾਹਨੂੰ ਰੱਖਿਆ?
ਤੇ ਉਹ ਬਣ ਜੂਗੀ।
ਨਾ ਵਿੱਚ ਆਟਾ।
ਆ ਇਹਨੂੰ ਕਰਿਓ।
ਤੇਜ਼ ਆਵਾਜ਼ ਆ ਆਪਣੀ ਕੁੜੀ, ਮੈਨੂੰ ਵੀ ਤੇਜ਼ ਆਵਾਜ਼ ਆ।
ਹੂੰ
ਮੈਂ ਕਿਹਾ ਹੈਲਪ ਕਰਾਉਣ ਨੂੰ
ਹੂੰ
ਤਾਂ ਹੀ ਫਿਰ ਛੇਤੀ ਬਣ ਗਈ ਨੇ ਇੰਨੀਆਂ ਜਣੀਆਂ ਦੀਆਂ।
ਹੂੰ
ਹੂੰ।
ਤੁਹਾਡਾ ਹੋਰ ਦਾ ਵੀ ਸਭ ਫੌਜੀ ਦੀ ਸਾਫ਼ ਕਰਤੀ ਹੈ।
ਹਨਾ।
ਹਾਂ
ਇਹਦੇ ਚ।
ਆਂਟੀ ਨੇ ਜੇ ਚੱਕ ਕੇ ਬਾਹਰ ਮਾਰਿਆ ਤਾਂ
ਹਾਂ, ਸਹੀ ਗੱਲ ਆ।
ਹਾਂ, ਉਹ ਕਹਿੰਦੀ ਐ ਫੇਰ ਵੀ ਨੀ ਆਪਾਂ ਨੂੰ ਕੁਛ ਵੀ ਇਹ ਕਿਉਂ ਕਰਦੇ ਹੋ, ਕਹਿੰਦੀ ਫੇਰ ਵੀ ਨਹੀਂ ਕੁਛ।
ਹੈਂ ਹਾਂ, ਘਰੇ ਜਾ ਕੇ ਤਾਂ ਭਾਵੇਂ ਆਂਟੀ ਸਾਨੂੰ ਪ੍ਰਸ਼ਾਦ ਦੇਵੇ।
ਐਵੇਂ ਕਦੀ ਵੀ ਨਹੀਂ।
ਹਾਂ, ਫਿਰ ਵੀ ਕਹੂਗੀ ਪਿਆਰ ਕਰਦੇ ਨੇ, ਉਹਦੇ ਵਿੱਚ ਵੀ ਪਿਆਰ ਸਮਝਣਗੇ ਉਹ ਤਾਂ।
ਹਾਂ,
ਆਪਣਾ ਹੀ ਮਤਲਬ ਇਹ ਜਿਹੀ ਹੈ ਨਾ।
ਹੂੰ। ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ
ਹਾਂ, ਵੈਰੀ ਗੁੱਡ, ਸ਼ਾਬਾਸ਼। ਆ ਤੁਸੀਂ ਬੂੰਦੀ ਬਣਦੀ ਦੇਖ ਸਕਦੇ ਹੋ।
ਬੂੰਦੀ ਬਣ ਗਈ।
ਘਰ ਦੀ ਨਮਕੀਨ ਬੂੰਦੀ। ਆ ਦੇਖ, ਵਾਓ, ਬਿਊਟੀਫੁਲ।
ਜਿੱਦਾਂ ਪਕੌੜੀਆਂ ਨਹੀਂ ਪਾਉਂਦੇ ਦਹੀਂ ਚ, ਉਦਾਂ
ਸਿਮ ਸਿਮ ਦੇ ਕਰਦੇ, ਮਾੜਾ ਜਿਹਾ ਮਾੜਾ ਜਿਹਾ ਘੱਟ ਕਰਦੇ।
ਮੈਂ ਕਿਹਾ ਜੁੜ ਜਾਣਗੀਆਂ ਫਿਰ।
ਬਣਾਈਆਂ। ਹਾਂ।
ਇਹਦੀ ਕਿਹੜੀ ਫੈਮਿਲੀ?
ਫੈਮਿਲੀ ਨਹੀਂ, ਸ਼ਾਨ।
ਸੱਚ ਕਰ ਜੇ, ਇੱਕ ਵਾਰੀ ਹੋਰ ਹੋ ਜਾਊਗਾ। ਹਾਂ, ਇਹ ਦੂਜੇ ਨਾਲ ਹਿਲਾ ਲਾ, ਉਹਦੇ ਨਾਲ ਇੱਕ ਹੋਰ ਹੈ।
ਇਹਦੇ ਨਾਲ ਹੀ ਕਰ ਲਓ, ਕੱਢ ਲਓ, ਇਹਦੇ ਨਾਲ ਕੱਢ ਲਓ, ਇਹਦੇ ਨਾਲ, ਇਹਦੇ ਬਿਨਾਂ ਨਹੀਂ ਨਿਕਲਦੀਆਂ ਇਹ।
ਅੱਛਾ।
ਪਕੌੜੀਆਂ ਦਹੀਂ ਵਾਲੀਆਂ।
ਖੜ ਜਾ, ਤੇਜ਼ ਹੀ ਕਰ ਦੇ ਮਾੜਾ
ਦੇਖੋ ਕਿੰਨੀਆਂ ਘੈਂਟ ਬਣੀਆਂ।
ਹਾਂ, ਹੈ ਨਾ? ਹਾਂ, ਇਹ ਤਾਂ ਘਰ ਹੀ ਬਣਾ ਲਓ।
ਘਰ ਹੀ ਬਣਦੀਆਂ ਆਂਟੀ, ਵਧੀਆ। ਬਾਹਰ ਬਾਜ਼ਾਰੀ ਵਾਲਾ ਜੋ ਸਮੈਲ ਨਹੀਂ ਹੁੰਦੀ ਆ।
ਕਿੱਦਾਂ ਪਾਈਆਂ?
ਇਹ ਛਾਨਣੀ ਦੇ।
ਜਿਹਾ। ਦਿਖਾਉਂਗੀ, ਖੜ ਜਾ।
ਇਹ ਅਸੀਂ ਆਂਟੀ
ਨਾਲੇ ਇਹ ਵਧੀਆ ਹੋਣਗੇ ਸਵਾਦ ਉਹਨਾਂ ਨਾਲੋਂ। ਇਹ ਲੂਣ ਲੂਣ ਮਿਰਚ ਆਪਣੇ ਪਸੰਦ ਦਾ ਨਾ ਲਿਆ, ਪਲੇਟ ਲਿਆ, ਉਹਦੇ ਵਿੱਚ ਕੱਢ ਲਓ।
ਪਲੇਟ ਲਿਆਓ।
ਆਂਟੀ ਰੱਜ ਗਏ?
ਹੋਰ ਰੱਜ ਗਏ।
ਚਲੋ ਜਾਓ ਹੁਣ।
ਦੇਖ ਕੇ ਰੱਜ ਗਏ।
ਆ ਗਿੱਲੀ ਤੀ ਨਾ।
ਹੁਣ ਜੰਮ ਗਿਆ, ਨੂੰ ਧੋਣਾ ਪਊਗਾ ਹੁਣ ਵੇਸਣ।
ਮੈਂ ਤਾਂ ਮੈਨੂੰ ਕਿਹਾ ਵੀ ਉਹ ਲੈ ਲਾ, ਘੱਟ ਕਰਦੇ ਬਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਆਪਣੇ ਬ੍ਰੈਡ ਤਿਆਰ ਨੇ ਹੁਣ, ਤੇ ਹੁਣ ਆਪਾਂ ਖਾ ਕੇ ਦੇਖਦੇ ਹਾਂ। ਤੁਸੀਂ ਵੀ ਖਾਓ ਸਾਰੇ ਜਾਣੇ। ਦੇਖੋ ਤੁਸੀਂ, ਬਹੁਤ ਵਧੀਆ ਬਣੇ ਨੇ। ਲਾਈਕ ਸ਼ੇਅਰ ਜ਼ਰੂਰ ਕਰਿਓ, ਸਬਸਕ੍ਰਾਈਬ ਜਿਹਨੇ ਨਹੀਂ ਕੀਤਾ ਉਹ ਕਰਿਓ ਸਾਰੇ ਜਾਣੇ। ਸੱਚੀ ਬਹੁਤ ਸਵਾਦ ਬਣੇ ਨੇ। ਲਾਈਕ ਸ਼ੇਅਰ ਜ਼ਰੂਰ ਕਰਿਓ।
ਕਰਪਾਰਾ ਸਸਕਪਾਰਾ।
ਖਾ ਲਓ ਸਾਰੇ, ਖਾ ਲਓ ਲਓ।
ਆਂਟੀ ਕਹੋ ਲਾਈਕ ਸ਼ੇਅਰ, ਆਂਟੀ ਕਹੋ ਲਾਈਕ
ਨਹੀਂ ਨਹੀਂ, ਖਾ ਲੈਣ।
ਸਿਕਰਪਾਈਸ
ਸ਼ੇਅਰ ਕਰਿਓ, ਕਮੈਂਟ ਕਰਿਓ,
ਲਾਈਕ ਸ਼ੇਅਰ ਕਰਿਓ, ਕਮੈਂਟ ਕਰਿਓ,
ਸਕਰਪਾਈਸ।
ਸਬਸਕ੍ਰਾਈਬ ਕਰਿਓ।
ਸਰਪ੍ਰਾਈਜ਼ ਕਰਿਓ।
ਲੈ ਵੀਰ,
ਖਾਓ ਤੁਸੀਂ।
ਆ ਚੱਕ ਲੈ, ਮੈਂ ਤਾਂ ਖਾਣੀ ਹੋਈ ਆ। ਲੈ ਚੱਕ ਲੈ, ਚੱਕ ਲੈ।
ਚੱਲ ਤੁਸੀਂ ਵੀ ਲਓ।
ਚੱਲ ਲੈ ਸਨੀ।
ਕੀ ਹਾਲ ਹੈ?